ਕੀ ਹੋਵੇਗਾ ਜੇ ਮੈਂ ਤੁਹਾਨੂੰ ਕਹਾਂ ਕਿ ਇੱਕ ਹੋਰ ਪਹਾੜ ਹੈ ਜੋ ਐਵਰੈਸਟ ਨਾਲੋਂ 1300 ਮੀਟਰ ਤੋਂ ਵੀ ਵੱਧ ਲੰਬਾ ਹੈ, ਪਰ ਫਿਰ ਵੀ ਅਸੀਂ ਉਸ ਨੂੰ ਸਭ ਤੋਂ ਉੱਚਾ ਨਹੀਂ ਮੰਨਦੇ? ਜੀ ਹਾਂ, ਤੁਸੀਂ ਸਹੀ ਸੁਣਿਆ, ਇਹ ਇੱਕ ਇਹੋ ਜਿਹਾ ਪਹਾੜ ਹੈ ਜਿਸ ਦਾ ਜ਼ਿਆਦਾਤਰ ਹਿੱਸਾ ਸਾਡੀਆਂ ਨਜ਼ਰਾਂ ਤੋਂ ਛੁਪਿਆ ਹੋਇਆ ਹੈ, ਸਮੁੰਦਰ ਦੀਆਂ ਗਹਿਰਾਈਆਂ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸਭ ਤੋਂ ਵੱਡੇ ਦੋ ਪਹਾੜ Mount Everest ਅਤੇ ਮੌਨਾ ਕੀਆ ਦੀਆਂ ਇੱਕ ਦਿਲਚਸਪ ਤੁਲਨਾ ਕਰਾਂਗੇ ਤੇ ਅਸੀਂ ਸਵਾਲਾਂ ਦੇ ਜਵਾਬ ਵੀ ਲੱਭਾਂਗੇ। ਇੱਕ ਇਹੋ ਜਿਹਾ ਪਹਾੜ ਜਿਸ ਦਾ ਜ਼ਿਆਦਾਤਰ ਹਿੱਸਾ ਸਮੁੰਦਰ ਦੇ ਹੇਠਾਂ ਛੁਪਿਆ ਹੋਇਆ ਹੈ, ਉਹ ਐਵਰੈਸਟ ਨੂੰ ਕਿਵੇਂ ਚੁਣੌਤੀ ਦੇ ਸਕਦਾ ਹੈ? ਇੱਕ ਪਹਾੜ ਜੋ ਅੱਗ ਨਾਲ ਬਣਿਆ ਅਤੇ ਦੂਜਾ ਜੋ ਮਹਾਦਵੀਪਾਂ ਦੀ ਟੱਕਰ ਨਾਲ, ਇਹਨਾਂ ਦੇ ਬਣਨ ਦੀ ਕਹਾਣੀ ਕੀ ਹੈ? ਇੱਕ ਪਹਾੜ ਜਿਸ ਤੇ ਵਿਗਿਆਨੀ ਬ੍ਰਹਮੰਡ ਦੇ ਰਾਜ਼ ਖੋਜਦੇ ਨੇ ਅਤੇ ਦੂਜਾ ਜਿਸ ਤੇ ਚੜ੍ਹਨਾ ਮਨੁੱਖੀ ਹਿੰਮਤ ਦੀ ਪ੍ਰੀਖਿਆ ਹੈ, ਇਹਨਾਂ ਦਾ ਸਾਡੇ ਲਈ ਕੀ ਮਹੱਤਵ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ Punjabi FactoPedia ਚੈਨਲ ਤੇ। ਮੈਂ ਹਾਂ ਮਨਪ੍ਰੀਤ ਤੇ ਜੇ ਮੈਂ ਤੁਹਾਨੂੰ ਇੱਕ ਸਧਾਰਨ ਜਿਹਾ ਸਵਾਲ ਪੁੱਛਾਂ, ਦੁਨੀਆ ਦਾ ਸਭ ਤੋਂ ਉੱਚਾ ਪਹਾੜ ਕਿਹੜਾ ਹੈ, ਤਾਂ ਮੈਨੂੰ ਯਕੀਨ ਹੈ ਕਿ ਤੁਹਾਡੇ ਵਿੱਚੋਂ 99% ਲੋਕਾਂ ਦਾ ਜਵਾਬ ਹੋਏਗਾ Mount Everest, ਅਤੇ ਤੁਸੀਂ ਗਲਤ ਨਹੀਂ ਹੋ। ਬਚਪਨ ਤੋਂ ਹੀ ਸਾਨੂੰ ਸਕੂਲਾਂ ਵਿੱਚ, ਕਿਤਾਬਾਂ ਵਿੱਚ, ਹਰ ਜਗ੍ਹਾ ਇਹੀ ਪੜ੍ਹਾਇਆ ਗਿਆ ਹੈ ਕਿ Mount Everest ਦੁਨੀਆ ਦਾ ਸਭ ਤੋਂ ਉੱਚਾ ਪਹਾੜ ਹੈ। Mount Everest ਧਰਤੀ ਦੀ ਛੱਤ, ਮਨੁੱਖੀ ਹਿੰਮਤ ਦਾ ਪ੍ਰਤੀਕ ਹੈ। ਪਰ ਕੀ ਹੋਵੇਗਾ ਜੇ ਮੈਂ ਤੁਹਾਨੂੰ ਕਹਾਂ ਕਿ ਇੱਕ ਹੋਰ ਪਹਾੜ ਹੈ ਜੋ ਐਵਰੈਸਟ ਨਾਲੋਂ 1300 ਮੀਟਰ ਤੋਂ ਵੀ ਵੱਧ ਲੰਬਾ ਹੈ, ਪਰ ਫਿਰ ਵੀ ਅਸੀਂ ਉਸ ਨੂੰ ਸਭ ਤੋਂ ਉੱਚਾ ਨਹੀਂ ਮੰਨਦੇ? ਜੀ ਹਾਂ, ਤੁਸੀਂ ਸਹੀ ਸੁਣਿਆ, ਇਹ ਇੱਕ ਇਹੋ ਜਿਹਾ ਪਹਾੜ ਹੈ ਜਿਸ ਦਾ ਜ਼ਿਆਦਾਤਰ ਹਿੱਸਾ ਸਾਡੀਆਂ ਨਜ਼ਰਾਂ ਤੋਂ ਛੁਪਿਆ ਹੋਇਆ ਹੈ ਸਮੁੰਦਰ ਦੀਆਂ ਗਹਿਰਾਈਆਂ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਦੁਨੀਆ ਦੇ ਦੋ ਸਭ ਤੋਂ ਵੱਡੇ ਪਹਾੜਾਂ Mount Everest ਅਤੇ ਮੌਨਾ ਕੀਆ ਦੀ ਇੱਕ ਦਿਲਚਸਪ ਤੁਲਨਾ ਕਰਾਂਗੇ। ਅਸੀਂ ਇਹਨਾਂ ਸਵਾਲਾਂ ਦੇ ਜਵਾਬ ਵੀ ਲੱਭਾਂਗੇ। ਇੱਕ ਇਹੋ ਜਿਹਾ ਪਹਾੜ ਜਿਸ ਦਾ ਜ਼ਿਆਦਾਤਰ ਹਿੱਸਾ ਸਮੁੰਦਰ ਦੇ ਹੇਠਾਂ ਛੁਪਿਆ ਹੋਇਆ ਹੈ, ਉਹ ਐਵਰੈਸਟ ਨੂੰ ਕਿਵੇਂ ਚੁਣੌਤੀ ਦੇ ਸਕਦਾ ਹੈ? ਇੱਕ ਪਹਾੜ ਜੋ ਅੱਗ ਨਾਲ ਬਣਿਆ ਅਤੇ ਦੂਜਾ ਜੋ ਮਹਾਦਵੀਪਾਂ ਦੀ ਟੱਕਰ ਨਾਲ, ਇਹਨਾਂ ਦੇ ਬਣਨ ਦੀ ਕਹਾਣੀ ਕੀ ਹੈ? ਇੱਕ ਪਹਾੜ ਜਿਸ ਤੇ ਵਿਗਿਆਨੀ ਬ੍ਰਹਮੰਡ ਦੇ ਰਾਜ਼ ਖੋਜਦੇ ਨੇ ਤੇ ਦੂਜਾ ਜਿਸ ਤੇ ਚੜ੍ਹਨਾ ਮਨੁੱਖੀ ਹਿੰਮਤ ਦੀ ਪ੍ਰੀਖਿਆ ਹੈ, ਇਹਨਾਂ ਦਾ ਸਾਡੇ ਲਈ ਕੀ ਮਹੱਤਵ ਹੈ? ਤਾਂ ਆਓ ਇਸ ਭੂਗੋਲਿਕ ਰਹੱਸਿਆਂ ਨੂੰ ਸਮਝੀਏ ਅਤੇ ਜਾਣੀਏ ਕਿ ਸਭ ਤੋਂ ਉੱਚਾ ਕੌਣ ਹੈ। ਤਾਂ ਫਿਰ ਇੱਕ ਇਹੋ ਜਿਹਾ ਪਹਾੜ ਜਿਸ ਦਾ ਜ਼ਿਆਦਾਤਰ ਹਿੱਸਾ ਸਮੁੰਦਰ ਦੇ ਹੇਠਾਂ ਛੁਪਿਆ ਹੋਇਆ ਹੈ, ਉਹ ਐਵਰੈਸਟ ਨੂੰ ਕਿਵੇਂ ਚੁਣੌਤੀ ਦੇ ਸਕਦਾ ਹੈ? ਇਸ ਦਾ ਜਵਾਬ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਮਾਪਣਾ ਕਿੱਥੋਂ ਸ਼ੁਰੂ ਕਰਦੇ ਹੋ। ਜਦੋਂ ਅਸੀਂ ਕਹਿੰਦੇ ਹਾਂ ਕਿ Mount Everest ਸਭ ਤੋਂ ਉੱਚਾ ਹੈ, ਤਾਂ ਸਾਡਾ ਮਤਲਬ ਹੁੰਦਾ ਹੈ ਸਮੁੰਦਰੀ ਤਲ ਤੋਂ ਸਭ ਤੋਂ ਵੱਧ ਉਚਾਈ। Mount Everest ਦੀ ਚੋਟੀ ਸਮੁੰਦਰੀ ਤਲ ਤੋਂ ਲਗਭਗ 8850 ਮੀਟਰ ਉੱਚੀ ਹੈ, ਜੋ ਸਾਡੇ ਗ੍ਰਹਿ ਦੇ ਕਿਸੇ ਵੀ ਹੋਰ ਜ਼ਮੀਨੀ ਬਿੰਦੂ ਨਾਲੋਂ ਵੱਧ ਹੈ।
ਇਹ ਇਸ ਲਈ ਹੈ ਕਿਉਂਕਿ ਹਿਮਾਲਿਆ ਪਰਬਤ ਲੜੀ ਖੁਦ ਇੱਕ ਬਹੁਤ ਉੱਚੇ ਤਿੱਬਤੀ ਪਠਾਰ ਤੇ ਸਥਿਤ ਹੈ। ਇਸ ਲਈ ਐਵਰੈਸਟ ਨੂੰ ਪਹਿਲਾਂ ਤੋਂ ਹੀ ਇੱਕ ਉੱਚੀ ਸ਼ੁਰੂਆਤ ਮਿਲਦੀ ਹੈ। ਇਹ ਪਹਾੜਾਂ ਨੂੰ ਮਾਪਣ ਦਾ ਸਟੈਂਡਰਡ ਤਰੀਕਾ ਹੈ ਅਤੇ ਇਸ ਮਾਪ ਅਨੁਸਾਰ ਐਵਰੈਸਟ ਬਿਨਾਂ ਸ਼ੱਕ ਚੈਂਪੀਅਨ ਹੈ। ਪਰ ਹੁਣ ਗੱਲ ਕਰਦੇ ਹਾਂ ਸਾਡੇ ਛਿਪੇ ਹੋਏ ਦਾਅਵੇਦਾਰ ਮੌਨਾ ਕੀਆ ਦੀ। ਮੌਨਾ ਕੀਆ ਹਵਾਈ ਦੇ ਟਾਪੂ ਤੇ ਸਥਿਤ ਇੱਕ ਜਵਾਲਾਮੁਖੀ ਹੈ, ਸਮੁੰਦਰੀ ਤਲ ਤੋਂ ਜਿਸ ਦੀ ਉਚਾਈ ਸਿਰਫ 4205 ਮੀਟਰ ਹੈ, ਜੋ ਕਿ ਐਵਰੈਸਟ ਦੇ ਅੱਧੇ ਤੋਂ ਵੀ ਘੱਟ ਹੈ। ਪਰ ਇਹ ਕਹਾਣੀ ਦਾ ਸਿਰਫ ਅੱਧਾ ਹਿੱਸਾ ਹੈ। ਮੌਨਾ ਕੀਆ ਦਾ ਅਸਲ ਆਧਾਰ ਪ੍ਰਸ਼ਾਂਤ ਮਹਾਸਾਗਰ ਦੀ ਤਹਿ ਤੇ ਹੈ। ਜੇਕਰ ਅਸੀਂ ਉਸ ਨੂੰ ਇਸ ਦੇ ਅਸਲ ਆਧਾਰ ਤੋਂ ਇਸ ਦੇ ਸਿਖਰ ਤੱਕ ਮਾਪੀਏ, ਤਾਂ ਇਸ ਦੀ ਕੁੱਲ ਲੰਬਾਈ ਹੈਰਾਨ ਕਰਨ ਵਾਲੀ ਹੈ, ਜਿਸ ਦਾ ਲਗਭਗ 5998 ਮੀਟਰ ਹਿੱਸਾ ਸਮੁੰਦਰ ਦੇ ਹੇਠਾਂ ਹੈ ਅਤੇ 4205 ਮੀਟਰ ਸਮੁੰਦਰ ਦੇ ਉੱਪਰ ਹੈ। ਇਸ ਤਰ੍ਹਾਂ ਇਸ ਦੀ ਕੁੱਲ ਉਚਾਈ 10,000 ਮੀਟਰ ਤੋਂ ਵੀ ਵੱਧ ਹੋ ਸਕਦੀ ਹੈ, ਜੋ ਕਿ ਐਵਰੈਸਟ ਨਾਲੋਂ ਲਗਭਗ 1.3 ਕਿਲੋਮੀਟਰ ਵੱਧ ਹੈ। ਇਸ ਲਈ ਜੇਕਰ ਸਵਾਲ ਹੈ ਕਿ ਸਭ ਤੋਂ ਉੱਚਾ ਪਹਾੜ ਕਿਹੜਾ ਹੈ, ਤਾਂ ਜਵਾਬ ਐਵਰੈਸਟ ਹੈ। ਪਰ ਜੇਕਰ ਸਵਾਲ ਹੈ ਕਿ ਸਭ ਤੋਂ ਲੰਬਾ ਪਹਾੜ ਕਿਹੜਾ ਹੈ, ਤਾਂ ਜੇਤੂ ਮੌਨਾ ਕੀਆ ਹੈ। ਇਹ ਸਿਰਫ ਪਰਿਭਾਸ਼ਾ ਅਤੇ ਦ੍ਰਿਸ਼ਟੀਕੋਣ ਦੀ ਖੇਡ ਹੈ। ਇੱਕ ਪਹਾੜ ਜੋ ਧਰਤੀ ਦੇ ਅੰਦਰੋਂ ਨਿਕਲਦੀ ਅੱਗ ਨਾਲ ਬਣਿਆ ਅਤੇ ਦੂਜਾ ਜੋ ਮਹਾਦਵੀਪਾਂ ਦੀ ਟੱਕਰ ਨਾਲ ਬਣਿਆ। ਇਹਨਾਂ ਦੇ ਬਣਨ ਦੀ ਪ੍ਰਕਿਰਿਆ ਇਹਨਾਂ ਨੂੰ ਇੱਕ ਦੂਜੇ ਤੋਂ ਕਿੰਨਾ ਵੱਖਰਾ ਦਿਖਾਉਂਦੀ ਹੈ, ਇਹਨਾਂ ਦੋਵਾਂ ਪਹਾੜਾਂ ਦੀ ਬਣਤਰ ਦੀ ਕਹਾਣੀ ਇਹਨਾਂ ਦੇ ਕੱਦ ਜਿੰਨੀ ਹੀ ਵੱਖਰੀ ਹੈ। ਮੌਨਾ ਕੀਆ ਇੱਕ ਜਵਾਲਾਮੁਖੀ ਯਾਨੀ ਕਿ ਵੋਲਕੈਨੋ ਹੈ, ਖਾਸ ਤੌਰ ਤੇ ਇੱਕ ਸ਼ੀਲਡ ਵੋਲਕੈਨੋ ਜੀ, ਇੱਕ ਸ਼ੀਲਡ ਜਵਾਲਾਮੁਖੀ, ਜਿਸ ਦਾ ਜਨਮ ਧਰਤੀ ਦੀ ਸਤ੍ਹਾ ਦੇ ਹੇਠਾਂ ਇੱਕ ਹੌਟਸਪੌਟ ਤੋਂ ਹੋਇਆ ਹੈ। ਹੌਟਸਪੌਟ ਇੱਕ ਇਹੋ ਜਿਹੀ ਜਗ੍ਹਾ ਹੁੰਦੀ ਹੈ ਜਿੱਥੇ ਧਰਤੀ ਦੇ ਮੈਂਟਲ ਤੋਂ ਗਰਮ ਮੈਗਮਾ ਲਗਾਤਾਰ ਉੱਪਰ ਉੱਠਦਾ ਹੈ। ਪ੍ਰਸ਼ਾਂਤ ਟੈਕਟੋਨਿਕ ਪਲੇਟ ਹੌਲੀ-ਹੌਲੀ ਇਸ ਸਥਿਰ ਹੌਟਸਪੌਟ ਤੋਂ ਉੱਪਰੋਂ ਸਰਕ ਰਹੀ ਹੈ। ਜਦੋਂ ਪਲੇਟ ਦਾ ਕੋਈ ਹਿੱਸਾ ਹੌਟਸਪੌਟ ਦੇ ਉੱਪਰ ਆਉਂਦਾ ਹੈ, ਤਾਂ ਮੈਗਮਾ ਉਸ ਨੂੰ ਪਿਘਲਾ ਕੇ ਸਤ੍ਹਾ ਤੇ ਆ ਜਾਂਦਾ ਹੈ ਅਤੇ ਲਾਵਾ ਦੇ ਰੂਪ ਵਿੱਚ ਫਟਦਾ ਹੈ। ਲੱਖਾਂ ਸਾਲਾਂ ਤੱਕ ਲਾਵਾ ਦੀਆਂ ਪਰਤਾਂ ਇੱਕ ਦੂਜੇ ਤੇ ਜਮ੍ਹਾਂ ਹੁੰਦੀਆਂ ਰਹੀਆਂ, ਜਿਸ ਨਾਲ ਹੌਲੀ-ਹੌਲੀ ਇੱਕ ਵਿਸ਼ਾਲ ਢਲਾਣ ਵਾਲਾ ਪਹਾੜ ਬਣ ਗਿਆ, ਜਿਵੇਂ ਕਿ ਮੌਨਾ ਕੀਆ। ਹਵਾਈ ਦੇ ਸਾਰੇ ਟਾਪੂ ਇਸੇ ਪ੍ਰਕਿਰਿਆ ਨਾਲ ਬਣੇ ਨੇ। ਇਸ ਲਈ ਮੌਨਾ ਕੀਆ ਦਾ ਜਨਮ ਧਰਤੀ ਦੇ ਅੰਦਰ ਦੀ ਅੱਗ ਨਾਲ ਹੋਇਆ ਹੈ ਅਤੇ ਇਸ ਦਾ ਵਾਤਾਵਰਣ ਗਰਮ ਹੈ। ਦੂਜੇ ਪਾਸੇ Mount Everest ਇੱਕ ਫੋਲਡ ਮਾਊਂਟੇਨ ਹੈ, ਜੋ ਧਰਤੀ ਦੀਆਂ ਦੋ ਵਿਸ਼ਾਲ ਟੈਕਟੋਨਿਕ ਪਲੇਟਾਂ ਦੀ ਟੱਕਰ ਨਾਲ ਬਣਿਆ ਹੈ। ਲਗਭਗ 5 ਕਰੋੜ ਸਾਲ ਪਹਿਲਾਂ ਭਾਰਤੀ ਪਲੇਟ ਉੱਤਰ ਵੱਲ ਵਧਦੇ ਹੋਏ ਯੂਰੇਸ਼ੀਅਨ ਪਲੇਟ ਨਾਲ ਟਕਰਾਈ। ਕਿਉਂਕਿ ਦੋਨੋਂ ਮਹਾਦਵੀਪੀ ਪਲੇਟਾਂ ਸਨ, ਇਸ ਲਈ ਕੋਈ ਵੀ ਦੂਜੀ ਦੇ ਹੇਠਾਂ ਆਸਾਨੀ ਨਾਲ ਨਹੀਂ ਡੁੱਬ ਸਕੀ।
ਇਸ ਜ਼ਬਰਦਸਤ ਟੱਕਰ ਦੇ ਦਬਾਅ ਕਾਰਨ ਧਰਤੀ ਦੀ ਸਤ੍ਹਾ ਇੱਕ ਕਾਰ ਦੇ ਹੁੱਡ ਵਾਂਗ ਸੁੰਗੜਨ ਅਤੇ ਉੱਪਰ ਉੱਠਣ ਲੱਗੀ, ਜਿਸ ਨਾਲ ਹਿਮਾਲਿਆ ਪਰਬਤ ਲੜੀ ਦਾ ਨਿਰਮਾਣ ਹੋਇਆ। ਐਵਰੈਸਟ ਕਿਸੇ ਵਿਸ਼ਾਲ ਸੁੰਗੜਨ ਦਾ ਸਭ ਤੋਂ ਉੱਚਾ ਬਿੰਦੂ ਹੈ। ਇਹ ਪ੍ਰਕਿਰਿਆ ਅੱਜ ਵੀ ਜਾਰੀ ਹੈ, ਜਿਸ ਕਾਰਨ ਐਵਰੈਸਟ ਹਰ ਸਾਲ ਥੋੜ੍ਹਾ ਜਿਹਾ ਉੱਚਾ ਹੋ ਜਾਂਦਾ ਹੈ। ਇਸ ਲਈ ਐਵਰੈਸਟ ਦਾ ਜਨਮ ਬਰਫ਼ ਅਤੇ ਪੱਥਰ ਦੀ ਇੱਕ ਠੰਡੀ ਅਤੇ ਹਿੰਸਕ ਟੱਕਰ ਨਾਲ ਹੋਇਆ ਅਤੇ ਇਹ ਦੁਨੀਆ ਦਾ ਸਭ ਤੋਂ ਕਠੋਰ ਮੌਸਮਾਂ ਵਿੱਚੋਂ ਇੱਕ ਵਿੱਚ ਸਥਿਤ ਹੈ, ਜਿਸ ਕਾਰਨ ਐਵਰੈਸਟ ਹਰ ਸਾਲ ਥੋੜ੍ਹਾ ਜਿਹਾ ਉੱਚਾ ਹੋ ਜਾਂਦਾ ਹੈ। ਇਸ ਲਈ ਐਵਰੈਸਟ ਦਾ ਜਨਮ ਬਰਫ਼ ਅਤੇ ਪੱਥਰ ਦੀ ਇੱਕ ਠੰਡੀ ਅਤੇ ਹਿੰਸਕ ਟੱਕਰ ਨਾਲ ਹੋਇਆ ਅਤੇ ਇਹ ਦੁਨੀਆ ਦੇ ਸਭ ਤੋਂ ਕਠੋਰ ਮੌਸਮਾਂ ਵਿੱਚੋਂ ਇੱਕ ਵਿੱਚ ਸਥਿਤ ਹੈ। ਇੱਕ ਅੱਗ ਤੋਂ ਪੈਦਾ ਹੋਇਆ, ਦੂਜਾ ਬਰਫ਼ ਤੋਂ। ਇਹਨਾਂ ਦੀ ਉਤਪਤੀ ਦੀ ਕਹਾਣੀ ਇਹਨਾਂ ਦੇ ਸੁਭਾਅ ਵਾਂਗੂ ਪੂਰੀ ਤਰ੍ਹਾਂ ਪਰਿਭਾਸ਼ਿਤ ਕਰਦੀ ਹੈ। ਇੱਕ ਪਹਾੜ ਜਿਸ 'ਤੇ ਦੇਵਤੇ ਰਹਿੰਦੇ ਨੇ ਅਤੇ ਜਿੱਥੋਂ ਵਿਗਿਆਨੀ ਬ੍ਰਹਿਮੰਡ ਦੇ ਰਾਜ਼ ਖੋਜਦੇ ਨੇ, ਅਤੇ ਦੂਜਾ ਜਿਸ 'ਤੇ ਚੜ੍ਹਨਾ ਮਨੁੱਖੀ ਹਿੰਮਤ ਦੀ ਸਭ ਤੋਂ ਵੱਡੀ ਪ੍ਰੀਖਿਆ ਮੰਨੀ ਜਾਂਦੀ ਹੈ। ਇਹਨਾਂ ਦੋਵਾਂ ਦਾ ਸਾਡੇ ਲਈ ਕੀ ਮਹੱਤਵ ਹੈ? ਇਹ ਦੋਨੇ ਪਹਾੜ ਮਨੁੱਖ ਜਾਤੀ ਲਈ ਬਹੁਤ ਵੱਖਰੇ ਅਰਥ ਰੱਖਦੇ ਨੇ। ਮੌਨਾ ਕੀਆ, ਜਿਸ ਦਾ ਅਰਥ ਹੈ ਚਿੱਟਾ ਪੱਥਰ, ਕਿਉਂਕਿ ਇਸ ਦੀ ਚੋਟੀ ਤੇ ਸਰਦੀਆਂ ਵਿੱਚ ਬਰਫ਼ ਪੈਂਦੀ ਹੈ। ਸਥਾਨਕ ਹਵਾਈਅਨ ਲੋਕਾਂ ਲਈ ਇਹ ਬਹੁਤ ਹੀ ਪਵਿੱਤਰ ਸਥਾਨ ਹੈ। ਉਹ ਇਸ ਨੂੰ ਦੇਵਤਿਆਂ ਦਾ ਘਰ ਮੰਨਦੇ ਨੇ ਤੇ ਇਸ ਦੀ ਪੂਜਾ ਕਰਦੇ ਹਨ। ਉਹਨਾਂ ਦੀਆਂ ਕਈ ਮਿਥਿਆਤਮਕ ਕਥਾਵਾਂ ਅਤੇ ਪਰੰਪਰਾਵਾਂ ਇਸ ਪਹਾੜ ਨਾਲ ਜੁੜੀਆਂ ਹੋਈਆਂ ਨੇ, ਪਰ ਅੱਜ ਮੌਨਾ ਕੀਆ ਵਿਗਿਆਨੀਆਂ ਲਈ ਵੀ ਇੱਕ ਮੰਦਰ ਹੈ। ਇਸ ਦਾ ਸਿਖਰ ਧਰਤੀ ਤੇ ਭੂਗੋਲ ਵਿਗਿਆਨਿਕ ਨਿਰੀਖਣ ਲਈ ਸਭ ਤੋਂ ਵਧੀਆ ਸਥਾਨਾਂ ਵਿੱਚੋਂ ਇੱਕ ਹੈ, ਕਿਉਂਕਿ ਇਹ ਬਹੁਤ ਉੱਚਾ ਹੈ। ਇਸ ਦਾ ਸਿਖਰ ਧਰਤੀ ਦੇ ਵਾਯੂਮੰਡਲ ਦੇ 40% ਹਿੱਸੇ ਅਤੇ 90% ਪਾਣੀ ਦੀ ਵਾਸ਼ਪ ਤੋਂ ਉੱਪਰ ਹੈ। ਇਸ ਕਾਰਨ ਇੱਥੇ ਆਸਮਾਨ ਬਹੁਤ ਸਾਫ਼, ਸੁੱਕਾ ਅਤੇ ਸਥਿਰ ਰਹਿੰਦਾ ਹੈ, ਜਿਸ ਕਾਰਨ ਦੂਰਬੀਨਾਂ ਰਾਹੀਂ ਬ੍ਰਹਿਮੰਡ ਦੀਆਂ ਬਹੁਤ ਸਾਰੀਆਂ ਸਪਸ਼ਟ ਤਸਵੀਰਾਂ ਲਈਆਂ ਜਾ ਸਕਦੀਆਂ ਨੇ। ਅੱਜ ਇਸ ਦੇ ਸਿਖਰ ਤੇ ਦੁਨੀਆ ਦੀਆਂ ਕੁਝ ਸਭ ਤੋਂ ਵਧੀਆ, ਵੱਡੀਆਂ ਅਤੇ ਸਭ ਤੋਂ ਸ਼ਕਤੀਸ਼ਾਲੀ ਦੂਰਬੀਨਾਂ ਸਥਾਪਿਤ ਹਨ, ਜੋ ਬ੍ਰਹਿਮੰਡ ਦੇ ਰਾਜ਼ਾਂ ਨੂੰ ਖੋਜ ਰਹੀਆਂ ਨੇ। ਦੂਜੇ ਪਾਸੇ Mount Everest ਮਨੁੱਖੀ ਸਹਿਣਸ਼ੀਲਤਾ ਅਤੇ ਸਾਹਸ ਦੀ ਅੰਤਮ ਪ੍ਰੀਖਿਆ ਦਾ ਪ੍ਰਤੀਕ ਹੈ। ਇਸ 'ਤੇ ਚੜ੍ਹਨਾ ਦੁਨੀਆ ਭਰ ਦੇ ਪਰਬਤਾਰੋਹੀਆਂ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਹੈ। ਇਹ ਸਰੀਰਕ ਅਤੇ ਮਾਨਸਿਕ ਤਾਕਤ ਦੀ ਇਹੋ ਜਿਹੀ ਪ੍ਰੀਖਿਆ ਹੈ ਜਿਸ ਵਿੱਚ ਜਾਨ ਦਾ ਖਤਰਾ ਹੁੰਦਾ ਹੈ। ਇਸ ਨੂੰ ਫਤਿਹ ਕਰਨ ਦੀ ਕਹਾਣੀ ਨਾਇਕਾਂ ਦੀ ਕਹਾਣੀ ਹੈ। ਇਸੇ ਸੰਦਰਭ ਵਿੱਚ ਸਰ ਐਡਮੰਡ ਹਿਲੇਰੀ ਦਾ ਨਾਮ ਆਉਂਦਾ ਹੈ। ਸਰ ਐਡਮੰਡ ਹਿਲੇਰੀ ਅਤੇ ਟੈਂਜਿੰਗ ਨੋਰਗੇ ਉਹ ਪਹਿਲੇ ਇਨਸਾਨ ਸਨ ਜਿਨ੍ਹਾਂ ਨੇ 1953 ਵਿੱਚ ਇਸ ਦੇ ਸਿਖਰ 'ਤੇ ਕਦਮ ਰੱਖਿਆ। ਉਹਨਾਂ ਦਾ ਕਾਰਨਾਮਾ ਸਿਰਫ ਇੱਕ ਚੜ੍ਹਾਈ ਨਹੀਂ ਸੀ, ਇਹ ਮਨੁੱਖੀ ਆਤਮਾ ਦੀ ਜਿੱਤ ਦਾ ਐਲਾਨ ਸੀ। ਜਿੱਥੇ ਮੌਨਾ ਕੀਆ ਦੇ ਸਿਖਰ ਤੱਕ ਇੱਕ ਸੜਕ ਜਾਂਦੀ ਹੈ ਅਤੇ ਤੁਸੀਂ ਗੱਡੀ ਵਿੱਚ ਉੱਥੋਂ ਤੱਕ ਪਹੁੰਚ ਸਕਦੇ ਹੋ, ਉੱਥੇ ਐਵਰੈਸਟ ਦਾ ਸਿਖਰ ਸਿਰਫ ਉਹਨਾਂ ਲਈ ਹੈ ਜੋ ਹਫ਼ਤਿਆਂ ਦੀ ਸਖਤ ਮਿਹਨਤ, ਦਰਦ ਅਤੇ ਖਤਰੇ ਦਾ ਸਾਹਮਣਾ ਕਰਨ ਲਈ ਤਿਆਰ ਰਹਿੰਦੇ ਨੇ।
ਇਸ ਤਰ੍ਹਾਂ ਇੱਕ ਪਹਾੜ ਗਿਆਨ ਦਾ ਸਿਖਰ ਹੈ ਅਤੇ ਦੂਜਾ ਹਿੰਮਤ ਦਾ। ਤਾਂ ਦੋਸਤੋ, ਅੰਤ ਵਿੱਚ ਸਵਾਲ ਉਹੀ ਰਹਿੰਦਾ ਹੈ, ਸਭ ਤੋਂ ਉੱਚਾ ਕੌਣ ਹੈ? ਜਵਾਬ, ਜਿਵੇਂ ਕਿ ਅਸੀਂ ਦੇਖਿਆ, ਸਧਾਰਨ ਨਹੀਂ ਹੈ। ਜੇਕਰ ਤੁਸੀਂ ਸਮੁੰਦਰੀ ਤਲ ਤੋਂ ਮਾਪਦੇ ਹੋ ਤਾਂ ਰਾਜਾ Mount Everest ਹੈ, ਪਰ ਜੇਕਰ ਤੁਸੀਂ ਪਹਾੜ ਦੇ ਅਸਲ ਆਧਾਰ ਤੋਂ ਸਿਖਰ ਤੱਕ ਦੀ ਕੁੱਲ ਉਚਾਈ ਵੇਖਦੇ ਹੋ ਤਾਂ ਤਾਜ ਮੌਨਾ ਕੀਆ ਦੇ ਸਿਰ ਤੇ ਹੈ। ਪਰ ਸ਼ਾਇਦ ਇਹ ਬਹਿਸ ਮਹੱਤਵਪੂਰਨ ਨਹੀਂ ਹੈ। ਮਹੱਤਵਪੂਰਨ ਇਹ ਹੈ ਕਿ ਇਹ ਦੋਨੋਂ ਪਹਾੜ ਕੁਦਰਤ ਦੇ ਦੋ ਵੱਖ-ਵੱਖ ਅਤੇ ਸ਼ਾਨਦਾਰ ਚਮਤਕਾਰ ਹਨ। ਇੱਕ ਸਾਨੂੰ ਧਰਤੀ ਦੀ ਟੈਕਟੋਨਿਕ ਸ਼ਕਤੀਆਂ ਦੀ ਯਾਦ ਦਿਵਾਉਂਦਾ ਹੈ ਅਤੇ ਦੂਜਾ ਸਾਨੂੰ ਧਰਤੀ ਦੇ ਅੰਦਰ ਦੀ ਜਵਾਲਾਮੁਖੀ ਊਰਜਾ ਦੀ। ਇੱਕ ਸਾਨੂੰ ਬ੍ਰਹਿਮੰਡ ਵੱਲ ਵੇਖਣ ਲਈ ਇੱਕ ਖਿੜਕੀ ਦਿੰਦਾ ਹੈ ਅਤੇ ਦੂਜਾ ਸਾਨੂੰ ਆਪਣੇ ਅੰਦਰ ਝਾਤ ਮਾਰਨ ਲਈ ਅਤੇ ਸਾਡੀਆਂ ਆਪਣੀਆਂ ਸੀਮਾਵਾਂ ਨੂੰ ਪਰਖਣ ਲਈ ਪ੍ਰੇਰਿਤ ਕਰਦਾ ਹੈ। ਇਹ ਦੋਨੋਂ ਸਾਨੂੰ ਯਾਦ ਦਿਵਾਉਂਦੇ ਨੇ ਕਿ ਸਾਡਾ ਗ੍ਰਹਿ ਕਿੰਨਾ ਵਿਭਿੰਨ, ਸ਼ਕਤੀਸ਼ਾਲੀ ਅਤੇ ਅਦਭੁਤ ਹੈ। ਤੁਹਾਨੂੰ ਐਵਰੈਸਟ ਅਤੇ ਮੌਨਾ ਕੀਆ ਦੀ ਇਹ ਤੁਲਨਾ ਕਿਵੇਂ ਲੱਗੀ? ਤੁਹਾਡੇ ਲਈ ਅਸਲ ਵਿੱਚ ਸਭ ਤੋਂ ਉੱਚਾ ਪਹਾੜ ਕਿਹੜਾ ਹੈ? ਹੇਠਾਂ ਦਿੱਤੇ ਕਮੈਂਟ ਸੈਕਸ਼ਨ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਜਾਂ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਸੀਂ ਭਵਿੱਖ ਵਿੱਚ ਇਹੋ ਜਿਹੇ ਹੋਰ ਦਿਲਚਸਪ ਤੱਥਾਂ ਅਤੇ ਕਹਾਣੀਆਂ ਬਾਰੇ ਜਾਣ ਸਕੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ। ਰੱਬ ਰਾਖਾ।